ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਾਵਨ ਸਥਾਨ ਹੈ ਗੁਰਦੁਆਰਾ ਬੁੰਗਾ ਨਾਨਕਸਰ ਰਮਦਾਸੀਏ ਸਿੰਘਾਂ, ਇਹ ਉੱਨੀ ਸੌ ਪੈਂਤੀ ਦੇ ਵਿੱਚ ਰਮਦਾਸੀਏ ਸਿੰਘਾਂ ਨੂੰ ਔਰ ਮਜਬੀ ਸਿੱਖਾਂ ਨੂੰ ਇਹ ਜਗ੍ਹਾ ਅਲਾਟ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਸਜਾਦਪੁਰੀਆ ਉਹਨਾਂ ਵੱਲੋਂ। ਉਸ ਤੋਂ ਬਾਅਦ ਵਿੱਚ ਸਾਡੇ ਸਮਾਜ ਦੇ ਇੱਕ ਬਹੁਤ ਵੱਡੇ ਮਹਾਂਪੁਰਖ ਹੋਏ ਆ ਸ਼੍ਰੀਮਾਨ ਸੰਤ ਬਾਬਾ ਸਾਧੂ ਰਾਮ ਜੀ, ਉਹਨਾਂ ਨੇ ਬਾਬਾ ਬਸੰਤ ਸਿੰਘ ਜੀ ਲਿੱਦੜਾਂ ਵਾਲੇ ਉਹਨਾਂ ਨਾਲ ਰਲ ਕਰਕੇ ਇਸ ਸਥਾਨ ਦੀ ਕਾਰ ਸੇਵਾ ਸ਼ੁਰੂ ਕੀਤੀ ਉੱਨੀ ਸੌ ਛਿਆਲੀ ਦੇ ਵਿੱਚ, ਔਰ ਉੱਨੀ ਸੌ ਸੰਤਾਲੀ ਦੇ ਵਿੱਚ ਇਹ ਦਰਬਾਰ ਸਾਹਿਬ ਜਿਹੜਾ ਪੁਰਾਣਾ ਹੈ ਇਹ ਬਣ ਕੇ ਤਿਆਰ ਹੋ ਗਿਆ। ਉਸ ਤੋਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਦੋ ਹਜ਼ਾਰ ਤੇਈ ਤੱਕ ਇੱਥੇ ਜੋ ਕਾਰ ਸੇਵਾ ਹੈ ਨਿਰੰਤਰ ਚੱਲਦੀ ਆ ਰਹੀ ਹੈ। ਸਭ ਤੋਂ ਪਹਿਲਾਂ ਮਹੰਤ ਬਣੇ ਬਾਬਾ ਬਸੰਤ ਸਿੰਘ ਜੀ ਜਿਹੜੇ ਲਿੱਦੜਾਂ ਪਿੰਡ ਦੇ ਸੀ। ਉਹਨਾਂ ਤੋਂ ਬਾਅਦ ਚੋਂ ਮਹੰਤ ਬਣੇ ਬਾਬਾ ਮੱਘਰ ਸਿੰਘ ਜੀ ਜਿਨ੍ਹਾਂ ਦਾ ਪਿੰਡ ਸੀ ਭੈਣੀ ਫੱਤਾ। ਉਹਨਾਂ ਤੋਂ ਬਾਅਦ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਵਿੱਚ ਮਹੰਤ ਬਾਬਾ ਧਰਮ ਸਿੰਘ ਜੀ ਜਿਨ੍ਹਾਂ ਦਾ ਪਿੰਡ ਤਲਵੰਡੀ ਸਾਬੋ ਹੈ, ਉਹਨਾਂ ਨੂੰ ਮਹੰਤ ਬਣਾਇਆ ਗਿਆ, ਜੋ ਕਿ ਮੌਜੂਦਾ ਇਸ ਸਥਾਨ ਦੇ ਮੁੱਖ ਸੇਵਾਦਾਰ ਹੈ, ਜੋ ਹੁਣ ਵੀ ਸੇਵਾ ਨਿਭਾ ਰਹੇ ਹੈ। ਤੇ ਇਸ ਸਥਾਨ ਤੇ ਗੁਰੂ ਰਵਿਦਾਸ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਹਰੇਕ ਸਾਲ ਮਨਾਇਆ ਜਾਂਦਾ ਹੈ। ਸੋ ਇਹ ਜੋ ਸਾਡਾ ਲਗਭਗ ਸੌ ਸਾਲ ਪੁਰਾਣਾ ਅਸਥਾਨ ਹੈ ਰਵਿਦਾਸੀਏ ਸਿੰਘਾਂ ਦਾ, ਗੁਰਦੁਆਰਾ ਬੁੰਗਾ ਨਾਨਕਸਰ ਰਮਦਾਸੀਏ ਸਿੰਘਾਂ, ਹੁਣ ਇਹਨੂੰ ਸ਼੍ਰੋਮਣੀ ਕਮੇਟੀ ਹੈ ਜਿਹੜੀ ਉਹ ਦੱਬਣਾ ਚਾਹੁੰਦੀ ਹੈ। ਸ਼੍ਰੋਮਣੀ ਕਮੇਟੀ ਦਾ ਤਾਂ ਫਰਜ਼ ਇਹ ਬਣਦਾ ਹੈ, ਆਪਾਂ ਅਰਦਾਸ ਵਿੱਚ ਰੋਜ਼ ਕਹਿੰਦੇ ਹਾਂ ਵੀ ਝੰਡੇ ਬੁੰਗੇ ਜੁਗੋ ਜੁਗ ਅਟਲ। ਸ਼੍ਰੋਮਣੀ ਕਮੇਟੀ ਦਾ ਤਾਂ ਫਰਜ਼ ਇਹ ਬਣਦਾ ਹੈ ਵੀ ਉਹ ਬੁੰਗਿਆਂ ਦੀ ਸੇਵਾ ਕਰੇ, ਬੁੰਗਿਆਂ ਦੀ ਸਾਂਭ ਸੰਭਾਲ ਕਰੇ, ਗਰੀਬ ਬੁੰਗਈਆਂ ਦੀ ਸੇਵਾ ਕਰੇ। ਤਾਂ ਪਰ ਉਲਟੇ ਦੇ ਸ਼੍ਰੋਮਣੀ ਕਮੇਟੀ ਇਸ ਬੁੰਗੇ ਦੀ ਇਸ ਕਰਕੇ ਦੁਸ਼ਮਣ ਬਣੀ ਹੋਈ ਹੈ ਕਿ ਇਹ ਬੁੰਗਾ ਰਵਿਦਾਸੀਆਂ ਸਿੰਘਾਂ ਦਾ ਹੈ। ਪਿਛਲੇ ਕਾਫੀ ਸਮੇਂ ਤੋਂ ਸਾਡਾ ਸ਼੍ਰੋਮਣੀ ਕਮੇਟੀ ਨਾਲ ਜਿਹੜਾ ਵਿਵਾਦ ਚੱਲਦਾ ਆ ਰਿਹਾ ਹੈ, ਉਸ ਵਿਵਾਦ ਦੇ ਚੱਲਦਿਆਂ ਬਾਰਾਂ ਤਰੀਕ ਨੂੰ ਇਹਨਾਂ ਨੇ ਸਾਡੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਨਾਕਾਮ ਕੋਸ਼ਿਸ਼ ਹੋਈ ਕਿਉਂਕਿ ਸਾਡੇ ਸੇਵਾਦਾਰਾਂ ਨੇ ਉਸ ਵੇਲੇ ਉਹਨਾਂ ਨੂੰ ਰੋਕਿਆ, ਜਿਹੜੇ ਇੱਥੋਂ ਦੇ ਮੁੱਖ ਸੇਵਾਦਾਰ ਹੈ ਬਾਬਾ ਧਰਮ ਸਿੰਘ ਜੀ ਉਹਨਾਂ ਵੱਲੋਂ ਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਸੇਵਾਦਾਰ ਹੈ ਉਹਨਾਂ ਵੱਲੋਂ ਰੋਕਿਆ ਗਿਆ। ਅੱਜ ਸਮੁੱਚੇ ਰਵਿਦਾਸੀਆ ਭਾਈਚਾਰੇ ਵੱਲੋਂ, ਸਮੁੱਚੇ ਰਵਿਦਾਸੀਆ ਸੰਤ ਸਮਾਜ ਵੱਲੋਂ, ਕਮੀਰ ਕਬੀਰ ਪੰਥੀ ਸਮਾਜ ਵੱਲੋਂ, ਮਾਝਵੀ ਸਿੱਖ ਸਮਾਜ ਵੱਲੋਂ ਅੱਜ ਇੱਥੇ ਵਿਸ਼ੇਸ਼ ਤੌਰ ਤੇ ਬਹੁਤ ਵੱਡੀ ਇਕੱਤਰਤਾ ਕੀਤੀ ਗਈ, ਜਿਹਦੇ ਵਿੱਚ ਸੰਗਤਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਹਾਜ਼ਰੀਆਂ ਭਰੀਆਂ। ਔਰ ਅੱਜ ਦੀ ਇਕੱਤਰਤਾ ਵਿੱਚ ਇਹ ਫੈਸਲਾ ਲਿਆ ਗਿਆ ਕਿ ਕੱਲ੍ਹ ਨੂੰ ਸਤਾਰਾਂ ਤਰੀਕ ਨੂੰ ਇੱਥੇ ਜੇ ਕੋਈ ਢੁਕਵਾਂ ਫੈਸਲਾ, ਚੰਗਾ ਫੈਸਲਾ ਲਿਆ ਜਾਂਦਾ ਹੈ ਤਾਂ ਉਹਦਾ ਸਵਾਗਤ ਕੀਤਾ ਜਾਏਗਾ। ਜੇਕਰ ਕੱਲ੍ਹ ਦਾ ਫੈਸਲਾ ਜਿਹੜਾ ਹੋਣਾ ਹੈ ਉਹ ਸਾਡੇ ਪੱਖ ਵਿੱਚ ਨਹੀਂ ਹੁੰਦਾ, ਸਾਡੇ ਰਵਿਦਾਸੀਆ ਸਮਾਜ ਦੇ ਪੱਖ ਵਿੱਚ ਨਹੀਂ ਹੁੰਦਾ, ਸਾਡੇ ਗੁਰਦੁਆਰਾ ਬੁੰਗਾ ਨਾਨਕਸਰ ਸਾਹਿਬ ਦੀਆਂ ਸੰਗਤਾਂ ਦੇ ਪੱਖ ਵਿੱਚ ਨਹੀਂ ਹੁੰਦਾ, ਤਾਂ ਬਾਈ ਤਰੀਕ ਨੂੰ ਸਮੁੱਚੀਆਂ ਰਵਿਦਾਸੀਆ ਸਮਾਜ ਸਿੱਖ ਸੰਗਤਾਂ ਵੱਲੋਂ ਔਰ ਸਮੁੱਚੇ ਰਵਿਦਾਸੀਆ ਸੰਤ ਸਮਾਜ ਵੱਲੋਂ ਔਰ ਸਮੁੱਚੀਆਂ ਦਲਿਤ ਸਮੁੱਚੇ ਦਲਿਤ ਭਾਈਚਾਰੇ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ। ਦਾਸ ਵੱਲੋਂ ਔਰ ਸਮੁੱਚੇ ਰਵਿਦਾਸੀਆ ਭਾਈਚਾਰੇ ਵੱਲੋਂ ਇਹ ਆਪ ਜੀ ਨੂੰ ਸਨਿਮਰ ਬੇਨਤੀ ਹੈ ਕਿ ਜੇਕਰ ਕੱਲ੍ਹ ਦਾ ਕੋਈ ਇਹ ਠੋਸ ਫੈਸਲਾ ਨਹੀਂ ਸਾਡੇ ਪੱਖ ਦਾ ਦਿੰਦੇ ਜਾਂ ਰਵਿਦਾਸੀਆ ਸਮਾਜ ਦੇ ਪੱਖ ਦਾ ਕੋਈ ਨਹੀਂ ਫੈਸਲਾ ਦਿੰਦੇ, ਤਾਂ ਮੇਰੀ ਆਪ ਜੀ ਨੂੰ ਸਨਿਮਰ ਬੇਨਤੀ ਹੈ, ਜਿੱਥੇ ਜਿੱਥੇ ਵੀ ਰਵਿਦਾਸੀਆ ਭਾਈਚਾਰਾ ਵਸਦਾ ਹੈ, ਕਿਰਪਾ ਕਰਕੇ ਬਾਈ ਤਰੀਕ ਦਾ ਜਿਹੜਾ ਪੰਜਾਬ ਬੰਦ ਦਾ ਸੱਦਾ ਹੈ, ਉਹਨੂੰ ਸਾਰੇ ਸਹਿਯੋਗ ਦੇ ਕੇ ਆਪਾਂ ਕਾਮਯਾਬ ਬਣਾਈਏ, ਤਾਂ ਕਿ ਜਿਹੜੇ ਸਾਡੇ ਇਤਿਹਾਸਕ ਜਿਹੜੇ ਅਸਥਾਨ ਹੈ ਉਹਨਾਂ ਨੂੰ ਬਚਾਉਣ ਵਿੱਚ ਆਪਾਂ ਆਪਣਾ ਯੋਗਦਾਨ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।